ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਦੇ ਨਾਲ ਸਹਸਕ੍ਰਿਤੀ ਸ਼ਲੋਕ ਦੀ ਜੋ ਬਾਣੀ, ਉਸ ਤੋਂ ਬਾਅਦ ਜੋ ਗਾਥਾ ਹੈ ਬਾਣੀ ਪੰਜਵੇਂ ਪਾਤਸ਼ਾਹ ਦੀ, ਉਸ ਗਾਥਾ ਦੀ ਬਾਣੀ ਦਾ ਜੋ ਤੀਸਰਾ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਵਾ, ਮਿਹਰ ਭਰਿਆ ਹੱਥ ਰੱਖ ਕੇ ਬਖਸ਼ਿਸ਼ ਕਰਕੇ ਆਪ ਹੀ ਕਰਵਾ ਲੈਣ। ਸੋ ਹੁਣ ਜੋ ਗਾਥਾ ਦਾ ਤੀਸਰਾ ਸ਼ਲੋਕ ਹੈ, ਉਸ ਦਾ ਪਾਠ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਾਣੋ ਸਤ ਹੋਵੰਤੋ ਮਰਣੋ ਦ੍ਰਿਸ਼ਟੇਣ ਮਿਥਿਆ, ਕੀਰਤ ਸਾਥ ਚਲੰਥੋ ਭਣੰਤ ਨਾਨਕ ਸਾਧ ਸੰਗੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸੇ ਪਾਤਸ਼ਾਹ ਨੇ ਸਾਨੂੰ ਬੜੀ ਇੱਕ ਅਟਲ ਸਚਾਈ ਦੀ ਗੱਲ ਦੱਸੀ ਹੈ। ਪਾਤਸ਼ਾਹ ਦੱਸ ਰਹੇ ਨੇ ਵੀ ਸੱਚ ਕੀ ਹੈ। ਇੱਕ ਤੇ ਪ੍ਰਮਾਤਮਾ ਸੱਚ ਹੈ, ਦੂਸਰਾ ਸੱਚ ਕੀ ਹੈ? ਮੌਤ। ਤੇ ਝੂਠ ਕੀ ਹੈ? ਇੱਕ ਸੰਸਾਰ ਝੂਠ ਹੈ, ਦੂਜਾ ਜੀਵਨਾ ਝੂਠ ਹੈ। ਇੱਥੇ ਵੀ ਜਾਣੋ ਸਤ ਹੋਵੰਤੋ ਮਰਨਾ, ਸੱਚ ਕਰਕੇ ਜਾਣੋ ਕਿ ਹਰ ਆਦਮੀ ਨੇ ਮਰਨਾ ਹੈ, ਉਹਦੀ ਮੌਤ ਆਉਣੀ ਹੈ। ਜਾਣੋ ਸਤ ਹੋਵੰਤੋ ਮਰਨੋ, ਕਿ ਹਰ ਆਦਮੀ ਇਹ ਸੱਚ ਹੈ ਵੀ ਉਹਦੀ ਮੌਤ ਆਉਣੀ ਹੈ। ਜੋ ਉਪਜਿਓ ਸੋ ਬਿਨਸੈ ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਇ ਲੈ ਛਾਡ ਸਗਲ ਜੰਜਾਲ। ਸਾਰੇ ਜੰਜਾਲ ਸੰਸਾਰ ਦੇ ਧੰਦਾ ਸਾਰੇ ਛੱਡ ਕੇ ਪ੍ਰਮਾਤਮਾ ਦਾ ਨਾਮ ਜਪ ਲੈ। ਇਹ ਕੋ ਹਮ ਆਦਮੀ ਹੈ ਇੱਕ ਦਮੀ ਮੋਹਲਤ ਮੋਹਲਤ ਨਾ ਜਾਣਾ। ਸਾਡਾ ਪਤਾ ਨਹੀਂ ਦੂਜਾ ਸਵਾਸ ਆਉਣਾ ਕਿ ਨਹੀਂ, ਸਾਡੀ ਕੋਈ ਸੀਮਾ ਨਹੀਂ ਹੈ ਕਿ ਕਿੰਨਾ ਚਿਰ ਜੀਣਾ ਹੈ। ਨਾ ਕੋਈ ਸਮਾਂ ਸਾਨੂੰ ਪਤਾ ਹੈ ਕਦੋਂ ਇਸ ਸੰਸਾਰ ਤੋਂ ਰੁਖਸਤ ਕਰ ਜਾਣਾ ਹੈ। ਸੋ ਪਾਤਸ਼ਾਹ ਕਹਿੰਦੇ ਇਸ ਚੀਜ਼ ਭੁਲੇਖੇ 'ਚ ਨਾ ਰਹੋ, ਮੈਂ ਇੰਨਾ ਚਿਰ ਹੈਗਾ, ਤੂੰ ਸਮਾਂ ਨਾ ਗਵਾ ਤੇ ਹਰ ਵੇਲੇ ਉਸ ਪਰਮਾਤਮਾ ਦਾ ਸਿਮਰਨ ਕਰ। ਜਿਵੇਂ ਕਬੀਰ ਸਾਹਿਬ ਨੇ ਕਿਹਾ, ਕਬੀਰਾ ਡਗ ਮਾ ਕਿਆ ਕਹੇ ਕਹਾ ਡਲਾਵੇ ਜੀਓ, ਸਰਬ ਸੂਖ ਕੋ ਨਾਇਕੋ RAM ਨਾਮ ਨਵ ਲਿਓ। ਵੀ ਐਵੇਂ ਕਦੀ ਅੱਗੇ ਕਦੀ ਪਿੱਛੇ ਮਨ ਡੋਲਦਾ ਫਿਰਦਾ ਵੀ ਨਾਮ ਜਪਾਂਗੇ, ਨਾਮ ਜਪਾਂ, ਕੱਲ੍ਹ ਜਪਾਂ, ਕੱਲ੍ਹ ਜਪਾਂਗੇ। ਤੇ ਕਬੀਰ ਸਾਹਿਬ ਨੇ ਕਿਹਾ, ਕਲ ਕਰੰਤਾ ਅਬ ਕਰਤਾ ਸੋ ਤਾਲ, ਪਾਸੇ ਕਬੂ ਨਾ ਹੋਏਗਾ ਜੇ ਸਿਰ ਪਰ ਆਵੇ ਕਾਲ। ਆਂਦੇ ਜਿਹੜਾ ਕੱਲ੍ਹ ਕਰਨਾ ਹੁਣੇ ਕਰ, ਹੁਣੇ ਕਰਨਾ ਜਿਹੜਾ ਹੁਣੇ ਸ਼ੁਰੂ ਹੀ ਕਰ ਦੇ। ਜਿਹੜੀ ਕੀ ਪਤਾ ਕਦੋਂ ਮੌਤ ਆ ਜਾਵੇ, ਉਦੋਂ ਫਿਰ ਕੁਛ ਨਾ ਪਰਮਾਤਮਾ ਦਾ ਨਾਮ ਨਹੀਂ ਲਿਆ ਜਾਣਾ। ਭਾਵੇਂ ਉਹ ਬਾਲਪਨ ਹੋਵੇ, ਭਾਵੇਂ ਜਵਾਨੀ ਹੋਵੇ, ਭਾਵੇਂ ਬੁਢੇਪਾ ਹੋਵੇ, ਇਹ ਨਾ ਸੋਚੇ ਵੀ ਹੁਣ ਆਪਾਂ ਬਚਪਨ 'ਚ ਹੈ, ਹੁਣ ਅਸੀਂ ਜਵਾਨੀ 'ਚ ਆ, ਬੁਢਾਪੇ 'ਚ ਕਰਾਂਗੇ, ਰਿਟਾਇਰਮੈਂਟ ਤੋਂ ਬਾਅਦ ਕਰਾਂਗੇ। ਨਹੀਂ, ਹੁਣ ਤੋਂ ਸ਼ੁਰੂ ਕਰਦਾ। ਬਾਲ ਜਵਾਨੀ ਅਰ ਬਿਰਧ ਪੁਨ ਤੀਨ ਅਵਸਥਾ ਜਾਨ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਈਮਾਨ। ਇਹ ਸਭ ਵਿਅਰਥ ਨੇ ਜੇ ਆਪਾਂ ਉਸ ਪਰਮਾਤਮਾ ਦਾ ਹਰ ਵੇਲੇ ਨਾਮ ਨਹੀਂ ਜਪਦੇ।
ਕਿਉਂ ਸਾਨੂੰ ਸਵਾਸ ਗਿਣਤੀ ਦੇ ਮਿਲੇ ਨੇ ਤੇ ਸਵਾਸ ਸਾਡੇ ਕਰਜ਼ੇ ਦੇ ਰੂਪ ਮਿਲੇ ਨੇ, ਪਰਮਾਤਮਾ ਦਾ ਨਾਮ ਜਪਣ ਵਾਸਤੇ ਮਿਲੇ ਨੇ। ਸੋ ਇਹਨਾਂ ਨੂੰ ਉਹ ਪਰਮਾਤਮਾ ਦੇ ਨਾਮ ਜਪਣ ਵਿੱਚ ਹੀ ਉਹਨਾਂ ਸਵਾਸਾਂ ਦੀ ਜਿਹੜੀ ਆ ਪੂਰਤੀ ਕੀਤੀ ਜਾਵੇ, ਤਾਂ ਹੀ ਸਾਡਾ ਜੀਵਨ ਸਫਲ ਹੋਏਗਾ। ਫਿਰ ਪਾਤਸ਼ਾਹ ਸਾਨੂੰ ਕਹਿੰਦੇ, ਦ੍ਰਿਸ਼ਟੇਨ ਮਿਥਿਆ, ਇਹ ਜੋ ਸੰਸਾਰ ਜੀਵਣਾ ਹੈ ਜਾਂ ਸਾਰਾ ਦਿਸ ਰਿਹਾ ਹੈ, ਇਹ ਸਾਰਾ ਨਾਸ਼ਵਾਨ ਹੈ, ਭਾਵ ਅਬਿਨਾਸ਼ੀ ਨਹੀਂ ਹੈ, ਇਹ ਨਾਸ਼ਵਾਨ ਹੈ, ਇਹ ਸੱਚ ਹੈ, ਇਹ ਮਤਲਬ ਝੂਠ ਹੈ ਸੰਸਾਰ, ਤੇ ਸੱਚ ਕੀ ਹੈ? ਮੌਤ ਹੈ। ਤੇ ਪਾਤਸ਼ਾਹ ਕਹਿ ਰਹੇ ਨੇ, ਜਦੋਂ ਸਾਰਾ ਸੰਸਾਰ ਇਹ ਨਾਸ਼ਵਾਨ ਹੈ, ਸਰੀਰ ਵੀ ਨਾਸ਼ਵਾਨ ਹੈ, ਮਨੁੱਖ ਵੀ ਨਾਸ਼ਵਾਨ ਹੈ, ਫਿਰ ਇਹਨੂੰ ਇਸ ਮਨੁੱਖਾ ਜਨਮ ਵਿੱਚ ਕਰਨਾ ਕੀ ਚਾਹੀਦਾ ਹੈ? ਉਹ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ। ਭਣੰਤ ਨਾਨਕ ਸਾਧ ਸੰਗੇਨ, ਸਾਧ ਸੰਗਤ ਚ ਬਹਿ ਕੇ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ। ਕਿਉਂ ਜਪਣਾ ਚਾਹੀਦਾ ਹੈ? ਕਿ ਇਹੋ ਸਾਡੇ ਨਾਲ ਜਾਣੀ ਹੈ। ਕੀਰਤ ਸਾਥ ਚਲੰਥੋ, ਇਹ ਸਿਫਤ ਸਲਾਹ ਜਿਹੜੀ ਹੈ, ਇਹ ਸਾਡੇ ਨਾਲ ਜਾਣੀ ਹੈ। ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਏ ਜਗਤ ਮੇਂ ਜਿਨ ਜਪਿਓ ਗੁਰਮੰਤ। ਉਹ ਪ੍ਰਮਾਤਮਾ ਦਾ ਨਾਮ ਰਹਿਣਾ, ਉਹ ਪ੍ਰਮਾਤਮਾ ਨੇ ਰਹਿਣਾ, ਤੇ ਜਿਹਨੇ ਪ੍ਰਮਾਤਮਾ ਦਾ ਨਾਮ ਜਪਿਆ, ਉਹ ਰਹਿੰਦਾ ਹੈ। ਸੰਗ ਸਖਾ ਸਭ ਛੱਡ ਗਏ, ਕੋਊ ਨ ਨਿਭਿਓ ਸਾਥ। ਕਹੋ ਨਾਨਕ ਏ ਬਿਪਤ ਮੇਂ ਟੇਕ ਏਕ ਰਘੁਨਾਥ। ਉਹ ਹਰ ਬਿਪਤਾ ਵਿੱਚ, ਔਕੜ ਵਿੱਚ ਉਹ ਪ੍ਰਮਾਤਮਾ ਦਾ ਨਾਮ ਜਪੋ, ਉਹ ਤੁਹਾਡੇ ਅੰਗ ਸੰਗ ਆਉਂਦਾ ਸਹਾਈ। ਪਾਤਸ਼ਾਹ ਕਹਿੰਦੇ, ਪਰ ਸਾਡੀ ਫਿਤਰਤ ਐਸੀ ਹੈ, ਜੋ ਸਾਡੇ ਸਾਥ ਹੈ ਉਹ ਸਾਨੂੰ ਯਾਦ ਨਹੀਂ ਆਉਂਦਾ। ਜਿਹੜਾ ਨਾਸ਼ਵਾਨ ਪਦਾਰਥ ਹੈ, ਸੰਸਾਰ ਹੈ, ਉਹਦੇ ਨਾਲ ਆਪਾਂ ਜੁੜਦੇ ਹਾਂ। ਸੰਗ ਸਹਾਈ ਸੋ ਆਵੇ ਨਾ ਚੀਤ, ਜੋ ਬੈਰਾਈ ਤਾ ਸਿਉ ਪ੍ਰੀਤ। ਬਲੂਆ ਕੇ ਗ੍ਰਹਿ ਭੀਤਰ ਬਸੇ, ਨੰਦ ਕੇਲ ਮਾਇਆ ਰੰਗ ਰਸੇ। ਦ੍ਰਿੜ ਕਰ ਮਾਨੇ ਮਨੇ ਪ੍ਰਤੀਤ, ਕਾਲ ਨਾ ਆਵੇ ਮੂੜੇ ਚੀਤ। ਬੈਰ ਵਿਰੋਧ ਕਾਮ ਕ੍ਰੋਧ ਮੋਹ, ਝੂਠ ਵਿਕਾਰ ਮੋਹ ਲੋਭ ਧਰੋਹ, ਏਆਹੋ ਜੁਗਤ ਬਿਹਾਨੇ ਕਈ ਜਨਮ, ਨਾਨਕ ਰਾਖ ਲਿਓ ਆਪਨ ਕਰ ਕਰਮ। ਫਿਰ ਅਰਦਾਸ ਕੀਤੀ ਹੈ, ਪਾਤਸ਼ਾਹ ਮੈਂ ਤੇ ਇਸ ਤਰ੍ਹਾਂ ਪਤਾ ਨਹੀਂ ਕਈ ਜਨਮ ਗਵਾ ਲਏ ਇਹਨਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਵੈਰ ਵਿਰੋਧ ਚ। ਤੇ ਹੁਣ ਪਾਤਸ਼ਾਹ ਕਿਰਪਾ ਕਰ, ਬਖਸ਼ਿਸ਼ ਕਰ, ਮੈਨੂੰ ਨਾਮ ਦੀ ਦਾਤ ਬਖਸ਼, ਤਾਂ ਕਿ ਮੈਂ ਤੇਰੇ ਨਾਲ ਮਿਲ ਸਕਾਂ। ਇਹ ਪੰਜਵੇਂ ਪਾਤਸ਼ਾਹ ਨੇ ਅੱਗੇ ਕਿਹਾ, ਸਾਥ ਨਾ ਚਾਲੇ ਬਿਨ ਭਜਨ, ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਨਾ, ਨਾਨਕ ਏ ਤਨ ਸਾਰ। ਕਿਉਂ ਪਰਮਾਤਮਾ ਦੇ ਨਾਮ ਤੋਂ ਬਿਨਾਂ ਸਾਡੇ ਨਾਲ ਕੁਝ ਨਹੀਂ ਜਾਣਾ। ਬਾਕੀ ਜਿੰਨੇ ਵੀ ਜ਼ਹਿਰ ਰੂਪੀ ਮਤਲਬ ਵਿਸ਼ੇ ਮਾਇਆ ਹੈ, ਇਹ ਸਾਰੀ ਸਵਾਹ ਦੇ ਰੂਪ ਹੈ, ਭਾਵ ਕਿਸੇ ਕੰਮ ਨਹੀਂ ਆਉਣੀ, ਨਿਕੰਮੀ ਹੈ। ਹਰ ਹਰ ਨਾਮ ਕਮਾਵਨਾ, ਨਾਨਕ ਏ ਧਨ ਸਾਰ। ਇਹ ਸ੍ਰੇਸ਼ਟ ਧਨ ਹੈ, ਨਾਮ ਧਨ। ਇਹ ਉਹਦੀ ਕਮਾਈ ਕਰਨੀ ਚਾਹੀਦੀ ਹੈ, ਉਹ ਸਿਮਰਨਾ ਕਰਨਾ ਚਾਹੀਦਾ ਹੈ, ਤਾਂ ਕਿ ਦ੍ਰਿਸ਼ਟ ਮਾਨ ਹੈ ਸਗਲ ਮਥੇਨਾ, ਜੋ ਅੱਖਾਂ ਨਾਲ ਦਿਸ ਰਿਹਾ ਹੈ ਸਾਰਾ ਨਾਸ਼ਵਾਨ ਹੈ। ਜੋ ਦੀਸੇ ਸੋ ਚਾਲਣਹਾਰ, ਲਪਟ ਰਹਿਓ ਤੇ ਅੰਧ ਅੰਧਾਰ, ਬਟਾਊ ਸਿਓ ਜੋ ਲਾਵੇ ਨੇਹ, ਤਾ ਕੋ ਹਾਥ ਨਾ ਆਵੇ ਕੇਹ। ਇਹ ਸਾਰਾ ਸੰਸਾਰ ਨਾਸ਼ਵਾਨ ਹੈ, ਪਰ ਅਸੀਂ ਅਗਿਆਨਤਾ ਦੇ ਵੱਸ ਹੋ ਕੇ ਉਹਨਾਂ ਚੰਬੜੇ ਪਏ ਹਾਂ, ਲਿਪਟੇ ਪਏ ਹਾਂ। ਪਾਤਸ਼ਾਹ ਕਹਿੰਦੇ ਆ, ਉਹ ਜਿਸ ਤਰ੍ਹਾਂ ਮੁਸਾਫਰ ਹੈ, ਉਹ ਭਾਵੇਂ ਗੱਡੀ ਦਾ ਹੋਵੇ, ਭਾਵੇਂ ਉਹ ਕਾਰ ਦਾ ਹੋਵੇ, ਭਾਵੇਂ ਉਹ ਬੱਸ ਦਾ ਹੋਵੇ, ਭਾਵੇਂ ਉਹ ਪਲੇਨ ਦਾ ਹੋਵੇ, ਓਨਾ ਚਿਰ ਹੀ ਉਹਨਾਂ ਨਾਲ ਮਿੱਤਰਤਾ ਹੈ ਜਦ ਤੱਕ ਉਹ ਸਫ਼ਰ ਕਰ ਰਿਹਾ। ਜਦੋਂ ਸਫ਼ਰ ਤੋਂ ਚਲਾ ਗਿਆ, ਉਸ ਤਰ੍ਹਾਂ ਉਦੋਂ ਬਾਅਦ ਉਹਨੇ ਕਦੀ ਮਿਲਣਾ ਨਹੀਂ। ਇਸੇ ਤਰ੍ਹਾਂ ਮਨੁੱਖ ਹੈ ਸੰਸਾਰ 'ਚ, ਇਹਨੇ ਪਤਾ ਨਹੀਂ, ਬੇੜੀ ਦਾ ਭੂਰ ਹੈ, ਇਹਦਾ ਵੀ ਐਵੇਂ ਦਾ ਵੀ ਕੋਈ ਪਤਾ ਨਹੀਂ ਕਿ ਇਹਨੇ ਮੁੜ ਕੇ ਮਿਲਣਾ ਕਿ ਨਹੀਂ। ਤਰਿੰਜਣ ਵਿੱਚ ਇੱਕ ਲੜਕੀਆਂ ਸਹੇਲੀਆਂ ਬੈਠ ਕੇ ਕੱਤਦੀਆਂ ਸਨ, ਉਹ ਵੀ ਪਤਾ ਨਹੀਂ ਮੁੜ ਕੇ ਇਕੱਠੀਆਂ ਹੋਣੀਆਂ ਕਿ ਨਹੀਂ ਹੋਣੀਆਂ। ਸੋ ਇਸ ਤਰ੍ਹਾਂ ਦੀਆਂ ਮਿਸਾਲਾਂ ਪਾਤਸ਼ਾਹ ਨੇ ਦੇ ਕੇ ਸਾਡੇ ਮਨ ਨੂੰ ਸਮਝਾਇਆ ਹੈ ਵੀ ਇਹ ਸੰਸਾਰ ਨਾਸ਼ਵਾਨ ਹੈ, ਇਹ ਪਤਾ ਨਹੀਂ ਕਦੋਂ ਆਦਮੀ ਨੇ ਖਤਮ ਹੋ ਜਾਣਾ। ਹਮ ਆਦਮੀ ਹੈ ਇੱਕ ਦਮੀ, ਮੋਹਲਤ ਮੌਤ ਨਾ ਜਾਣਾ। ਸੋ ਹਰ ਵੇਲੇ ਸਮਾਂ ਨਾ ਗਵਾ ਤੇ ਉਹ ਪ੍ਰਮਾਤਮਾ ਦਾ ਸਿਮਰਨ ਕਰ, ਤਾਂ ਕਿ ਤੇਰਾ ਜੀਵਨ ਸਫਲ ਹੋ ਸਕੇ, ਉਹ ਪ੍ਰਮਾਤਮਾ ਨੂੰ ਮਿਲਣ ਵਿੱਚ ਸਫਲ ਹੋ ਸਕੇ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰ, ਸਾਨੂੰ ਵੀ ਸੋਝੀ ਦੇਣ ਤੇ ਪ੍ਰਮਾਤਮਾ ਦਾ ਨਾਮ ਸਿਮਰਨ ਕੇ ਉਹਦੀ ਸਿਫਤ ਸਲਾਹ ਕਰਕੇ ਉਸ ਨੂੰ ਮਿਲਣ ਵਿੱਚ ਸਫਲ ਹੋ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।